ਸਾਡੇ ਨਾਲ Punjab ਦੇ AG ਨੇ ਬੇਦੀ ਸਾਹਿਬ, ਗੱਲ ਕਰਦੇ ਆ। ਸਰ, ਅੱਜ ਦੀ ਇਹ meeting ਹੋਈ ਹੈ ਜਿਹੜੀ, ਇਹਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹਾਂਗੇ ਲੀਗਲਾਈਜ਼ ਕੀ ਕੀ ਚੀਜ਼ਾਂ ਇਹਦੇ ਵਿੱਚ ਰੱਖੇ ਨੇ, ਕਿਉਂਕਿ ਪਹਿਲਾਂ ਬਿੱਲ ਨੇ ਜਿਹੜੇ ਉਹ ਰਸਤੇ 'ਚ ਰਹਿ ਗਏ ਸੀ, ਪੂਰੇ ਨਹੀਂ ਹੋਏ।
ਮੈਡਮ, ਇੱਕ ਛੋਟੀ ਜਿਹੀ ਰਿਕੁਐਸਟ ਹੈ ਮੈਡਮ, ਮੇਰੀ ਛੋਟੀ ਜਿਹੀ ਰਿਕੁਐਸਟ ਆ। ਆਪਣਾ ਚੇਅਰਮੈਨ ਸਾਹਿਬ ਨੇ ਕਿਹਾ ਗਾ, ਜਿਹੜੀ SelectCommittee ਦੀ ਮੀਟਿੰਗ ਹੈ ਨਾ, ਇਹ ਸੀਕ੍ਰੇਟ ਰਹਿਣੀ, ਇਹਦੀ ਪ੍ਰੋਸੀਡਿੰਗ ਅਸੀਂ ਆਊਟ ਨਹੀਂ ਕਰ ਸਕਦੇ। ਸੋ ਇਹ ਮੈਂ ਮੇਰੀ ਰਿਕੁਐਸਟ ਮੈਂ ਮੈਮ
ਤੇ ਫਿਰ ਅਸੀਂ ਤੁਹਾਡੇ ਤੋਂ ਬੀਇੰਗ ਐਡਵੋਕੇਟ ਅਸੀਂ ਜਾਣਨਾ ਚਾਹ ਰਹੇ ਹਾਂ ਕਿ ਪਿਛਲੀ ਵਾਰ ਕਾਫੀ ਅੜਚਨਾਂ ਇਹਦੇ ਵਿੱਚ ਆਈਆਂ। ਤੁਸੀਂ ਨਾ ਦੱਸੋ SelectCommittee ਬਾਰੇ, ਪਰ ਲੀਗਲੀ ਇਹਦੇ ਵਿੱਚ ਕੀ ਕੁਝ ਹੋ ਸਕਦਾ, ਕੀ ਪ੍ਰੋਵੀਜ਼ਨਸ ਨੇ, ਤੁਸੀਂ ਆਹ ਤਾਂ ਦੱਸ ਸਕਦੇ ਹੋ।
ਜਿਹੜੀ ਹਾਂਜੀ ਮੈਮ, ਉਹ ਤਾਂ ਐਕਟ ਦੇ ਵਿੱਚ ਹੈਗਾ, ਅਸੀਂ ਲੈ ਕੇ ਆਏ ਹਾਂ, ਬਟ that is ਹਜੇ ਸਟਿਲ ਬਿੱਲ ਹੈਗਾ।
ਹਾਂ।
ਬਿੱਲ ਨੂੰ SelectCommittee ਕੋਲ ਭੇਜਤਾ, ਇਹਦੇ ਵਿੱਚ ਜੋ ਵੀ ਸੁਜੈਸ਼ਨਸ ਆਉਣਗੀਆਂ ਲੋਕਾਂ ਦੀਆਂ, ਉਹਦੇ ਅਕੋਰਡਿੰਗ ਇਹਨੂੰ ਅਮੈਂਡ ਜਾਂ ਚੇਂਜ ਕੀਤਾ ਜਾਊਗਾ, ਠੀਕ ਹੈ ਨਾ? ਪਰ ਜਿਹੜਾ ਵੀ ਫਾਈਨਲ ਹੋਊਗਾ, ਫਿਰ ਇਹ ਐਕਟ ਪਾਸ ਹੋਊਗਾ, ਫਿਰ ਗਵਰਨਰ ਸਾਹਿਬ ਕੋਲ ਜਾਊਗਾ। This is the situation, this is the proper procedure.
ਇਹਦੇ ਵਿੱਚ ਪਹਿਲਾਂ ਵੀ ਤੁਸੀਂ ਪੜਿਆ ਹੋਵੇਗਾ ਕਿ ਕਿੱਥੇ ਕਮੀ ਆਈ ਸੀਗੀ, ਕਿਹੜੇ ਕਾਰਨਾਂ ਕਰਕੇ ਇਹ ਬਿੱਲ ਰੁਕ ਗਿਆ ਸੀਗਾ, ਪਾਸ ਨਹੀਂ ਸੀ ਹੋ ਸਕਿਆ।
ਨਹੀਂ ਮੈਮ, ਪਹਿਲਾਂ ਬਿੱਲ ਨਹੀਂ ਸੀਗਾ, ਪਹਿਲਾਂ ਅਮੈਂਡਮੈਂਟ ਸੀਗੀ। ਅਮੈਂਡਮੈਂਟ ਗਈ ਸੀ ਆਪਣਾ ਪ੍ਰੈਜ਼ੀਡੈਂਟ ਸਾਹਿਬ ਕੋਲੇ ਤੇ ਪ੍ਰੈਜ਼ੀਡੈਂਟ ਸਾਹਿਬ ਤੋਂ ਅਪਰੂਵ ਹੋ ਕੇ ਨਹੀਂ ਆਇਆ ਸੀ, ਤਾਂ ਉਹ ਚੀਜ਼ ਸੀਗੀ।
ਤੇ ਉਹਦੇ ਵਾਸਤੇ ਹੁਣ ਤੁਸੀਂ ਕੰਮ ਕਰ ਰਹੇ ਹੋ ਤਾਂ ਕਿ ਅੱਗੇ ਜਾ ਕੇ ਅਜਿਹੀ ਦਿੱਕਤ ਨਾ ਆਏ।
ਹਾਂਜੀ, ਉਹ ਤਾਂ ਆਪਾਂ ਇੰਡੀਪੈਂਡੈਂਟ ਸੈਪਰੇਟ ਐਕਟ ਲੈ ਕੇ ਆ ਰਹੇ ਹਾਂ ਮੈਮ, ਸੈਪਰੇਟ ਐਕਟ ਲੈ ਕੇ ਆ ਰਹੇ ਹਾਂ ਹੁਣ, ਉਹ ਪਹਿਲਾਂ ਵਾਲੀ ਅਮੈਂਡਮੈਂਟ ਨਹੀਂ ਹੈਗੀ।
ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਪਾਸ ਕਰਵਾ ਲਿਆ ਜਾਏ।
ਬਿਲਕੁਲ ਮੈਮ, ਬਿਲਕੁਲ ਬਿਲਕੁਲ, ਠੀਕ ਹੈ।
Punjab ਦੇ AG ਸਾਡੇ ਨਾਲ ਨੇ, ਗੱਲਬਾਤ ਕਰਨੇ। AG ਸਾਹਿਬ, ਅੱਜ
ਤੇ ਤੁਸੀਂ ਸੁਣਿਆ ਇਹਨਾਂ ਨੂੰ। ਹਾਲਾਂਕਿ ਦੇਖੋ, ਕੋਈ ਵੀ ਚੀਜ਼ ਡਿਸਕਲੋਜ਼ ਕਰਨ ਤੋਂ ਇਹਨਾਂ ਨੇ ਮਨਾ ਕੀਤਾ ਹੈ, ਕਹਿੰਦੇ ਕਿ SelectCommittee ਦੀ ਮੀਟਿੰਗ ਹੈ ਜਿਹੜੀ ਉਹ ਪਰਸਨਲ meeting ਹੈ, ਇਹਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਪਰ ਹਾਂ, ਇਹ ਚੀਜ਼ ਇਹਨਾਂ ਨੇ ਜ਼ਰੂਰ ਦੱਸੀ ਹੈ ਕਿ ਇਹਦੇ ਵਿੱਚ ਜੋ ਜੋ ਲੀਗਲੀ ਹੋ ਸਕਦਾ ਹੈ, ਕਿ ਜੋ ਪਹਿਲਾਂ ਕਮੀਆਂ ਰਹਿ ਗਈਆਂ ਸੀ ਉਹ ਕਮੀਆਂ ਪੇਸ਼ੀਆਂ ਨੇ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ ਤੇ ਨਵਾਂ ਕੁਝ ਹੈ ਜਿਹੜਾ ਇਹਦੇ ਵਿੱਚ ਲਿਆਇਆ ਜਾਏਗਾ ਤਾਂ ਕਿ ਇਹ ਜਿਹੜਾ ਬਿੱਲ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ ਔਰ ਇੱਕ ਕਾਨੂੰਨ ਦਾ ਰੂਪ ਲੈ ਸਕੇ। ਵੀਡੀਓ ਜਰਨਲਿਸਟ ਰਵਿੰਦਰ ਦੇ ਨਾਲ ਲਿਵਿੰਗ ਇੰਡੀਆ ਦੇ ਲਈ chandigarh ਤੋਂ ਹਰਸਿਮਰਤ। ਸਾਡੇ ਨਾਲ Punjab ਦੇ AG ਨੇ ਬੇਦੀ ਸਾਹਿਬ, ਗੱਲ ਕਰਦੇ ਆ। ਸਰ, ਅੱਜ ਦੀ ਇਹ meeting ਹੋਈ ਹੈ ਜਿਹੜੀ, ਇਹਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹਾਂਗੇ ਲੀਗਲਾਈਜ਼ ਕੀ ਕੀ ਚੀਜ਼ਾਂ ਇਹਦੇ ਵਿੱਚ ਰੱਖੇ ਨੇ, ਕਿਉਂਕਿ ਪਹਿਲਾਂ ਬਿੱਲ ਨੇ ਜਿਹੜੇ ਉਹ ਰਸਤੇ 'ਚ ਰਹਿ ਗਏ ਸੀ, ਪੂਰੇ ਨਹੀਂ ਹੋਏ।
ਮੈਡਮ, ਇੱਕ ਛੋਟੀ ਜਿਹੀ ਰਿਕੁਐਸਟ ਹੈ ਮੈਡਮ, ਮੇਰੀ ਛੋਟੀ ਜਿਹੀ ਰਿਕੁਐਸਟ ਆ। ਆਪਣਾ ਚੇਅਰਮੈਨ ਸਾਹਿਬ ਨੇ ਕਿਹਾ ਗਾ, ਜਿਹੜੀ SelectCommittee ਦੀ ਮੀਟਿੰਗ ਹੈ ਨਾ, ਇਹ ਸੀਕ੍ਰੇਟ ਰਹਿਣੀ, ਇਹਦੀ ਪ੍ਰੋਸੀਡਿੰਗ ਅਸੀਂ ਆਊਟ ਨਹੀਂ ਕਰ ਸਕਦੇ। ਸੋ ਇਹ ਮੈਂ
ਤੇ ਫਿਰ ਅਸੀਂ ਤੁਹਾਡੇ ਤੋਂ ਬੀਇੰਗ ਐਡਵੋਕੇਟ ਅਸੀਂ ਜਾਣਨਾ ਚਾਹ ਰਹੇ ਹਾਂ ਕਿ ਪਿਛਲੀ ਵਾਰ ਕਾਫੀ ਅੜਚਨਾਂ ਇਹਦੇ ਵਿੱਚ ਆਈਆਂ।
ਮੇਰੀ ਰਿਕੁਐਸਟ ਮੈਂ ਮੈਮ
ਤੁਸੀਂ ਨਾ ਦੱਸੋ SelectCommittee ਬਾਰੇ, ਪਰ ਲੀਗਲੀ ਇਹਦੇ ਵਿੱਚ ਕੀ ਕੁਝ ਹੋ ਸਕਦਾ, ਕੀ ਪ੍ਰੋਵੀਜ਼ਨਸ ਨੇ, ਤੁਸੀਂ ਆਹ ਤਾਂ ਦੱਸ ਸਕਦੇ ਹੋ।
ਜਿਹੜੀ ਹਾਂਜੀ ਮੈਮ, ਉਹ ਤਾਂ ਐਕਟ ਦੇ ਵਿੱਚ ਹੈਗਾ, ਅਸੀਂ ਲੈ ਕੇ ਆਏ ਹਾਂ, ਬਟ that is ਹਜੇ ਸਟਿਲ ਬਿੱਲ ਹੈਗਾ।
ਹਾਂ।
ਬਿੱਲ ਨੂੰ SelectCommittee ਕੋਲ ਭੇਜਤਾ, ਇਹਦੇ ਵਿੱਚ ਜੋ ਵੀ ਸੁਜੈਸ਼ਨਸ ਆਉਣਗੀਆਂ ਲੋਕਾਂ ਦੀਆਂ, ਉਹਦੇ ਅਕੋਰਡਿੰਗ ਇਹਨੂੰ ਅਮੈਂਡ ਜਾਂ ਚੇਂਜ ਕੀਤਾ ਜਾਊਗਾ, ਠੀਕ ਹੈ ਨਾ? ਪਰ ਜਿਹੜਾ ਵੀ ਫਾਈਨਲ ਹੋਊਗਾ, ਫਿਰ ਇਹ ਐਕਟ ਪਾਸ ਹੋਊਗਾ, ਫਿਰ ਗਵਰਨਰ ਸਾਹਿਬ ਕੋਲ ਜਾਊਗਾ। This is the situation, this is the proper procedure.
ਇਹਦੇ ਵਿੱਚ ਪਹਿਲਾਂ ਵੀ ਤੁਸੀਂ ਪੜਿਆ ਹੋਵੇਗਾ ਕਿ ਕਿੱਥੇ ਕਮੀ ਆਈ ਸੀਗੀ, ਕਿਹੜੇ ਕਾਰਨਾਂ ਕਰਕੇ ਇਹ ਬਿੱਲ ਰੁਕ ਗਿਆ ਸੀਗਾ, ਪਾਸ ਨਹੀਂ ਸੀ ਹੋ ਸਕਿਆ।
ਨਹੀਂ ਮੈਮ, ਪਹਿਲਾਂ ਬਿੱਲ ਨਹੀਂ ਸੀਗਾ, ਪਹਿਲਾਂ ਅਮੈਂਡਮੈਂਟ ਸੀਗੀ। ਅਮੈਂਡਮੈਂਟ ਗਈ ਸੀ ਆਪਣਾ ਪ੍ਰੈਜ਼ੀਡੈਂਟ ਸਾਹਿਬ ਕੋਲੇ ਤੇ ਪ੍ਰੈਜ਼ੀਡੈਂਟ ਸਾਹਿਬ ਤੋਂ ਅਪਰੂਵ ਹੋ ਕੇ ਨਹੀਂ ਆਇਆ ਸੀ, ਤਾਂ ਉਹ ਚੀਜ਼ ਸੀਗੀ।
ਤੇ ਉਹਦੇ ਵਾਸਤੇ ਹੁਣ ਤੁਸੀਂ ਕੰਮ ਕਰ ਰਹੇ ਹੋ ਤਾਂ ਕਿ ਅੱਗੇ ਜਾ ਕੇ ਅਜਿਹੀ ਦਿੱਕਤ ਨਾ ਆਏ।
ਹਾਂਜੀ, ਉਹ ਤਾਂ ਆਪਾਂ ਇੰਡੀਪੈਂਡੈਂਟ ਸੈਪਰੇਟ ਐਕਟ ਲੈ ਕੇ ਆ ਰਹੇ ਹਾਂ ਮੈਮ, ਸੈਪਰੇਟ ਐਕਟ ਲੈ ਕੇ ਆ ਰਹੇ ਹਾਂ ਹੁਣ, ਉਹ ਪਹਿਲਾਂ ਵਾਲੀ ਅਮੈਂਡਮੈਂਟ ਨਹੀਂ ਹੈਗੀ।
ਪੂਰੀ ਕੋਸ਼ਿਸ਼ ਰਹੇਗੀ ਕਿ ਇਹ ਪਾਸ ਕਰਵਾ ਲਿਆ ਜਾਏ।
ਬਿਲਕੁਲ ਮੈਮ, ਬਿਲਕੁਲ ਬਿਲਕੁਲ, ਠੀਕ ਹੈ।
Punjab ਦੇ AG ਸਾਡੇ ਨਾਲ ਨੇ, ਗੱਲਬਾਤ ਕਰਨੇ। AG ਸਾਹਿਬ, ਅੱਜ।
ਤੇ ਤੁਸੀਂ ਸੁਣਿਆ ਇਹਨਾਂ ਨੂੰ। ਹਾਲਾਂਕਿ ਦੇਖੋ, ਕੋਈ ਵੀ ਚੀਜ਼ ਡਿਸਕਲੋਜ਼ ਕਰਨ ਤੋਂ ਇਹਨਾਂ ਨੇ ਮਨਾ ਕੀਤਾ ਹੈ, ਕਹਿੰਦੇ ਕਿ SelectCommittee ਦੀ ਮੀਟਿੰਗ ਹੈ ਜਿਹੜੀ ਉਹ ਪਰਸਨਲ meeting ਹੈ, ਇਹਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਪਰ ਹਾਂ, ਇਹ ਚੀਜ਼ ਇਹਨਾਂ ਨੇ ਜ਼ਰੂਰ ਦੱਸੀ ਹੈ ਕਿ ਇਹਦੇ ਵਿੱਚ ਜੋ ਜੋ ਲੀਗਲੀ ਹੋ ਸਕਦਾ ਹੈ, ਕਿ ਜੋ ਪਹਿਲਾਂ ਕਮੀਆਂ ਰਹਿ ਗਈਆਂ ਸੀ ਉਹ ਕਮੀਆਂ ਪੇਸ਼ੀਆਂ ਨੇ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ ਤੇ ਨਵਾਂ ਕੁਝ ਹੈ ਜਿਹੜਾ ਇਹਦੇ ਵਿੱਚ ਲਿਆਇਆ ਜਾਏਗਾ ਤਾਂ ਕਿ ਇਹ ਜਿਹੜਾ ਬਿੱਲ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ ਔਰ ਇੱਕ ਕਾਨੂੰਨ ਦਾ ਰੂਪ ਲੈ ਸਕੇ। ਵੀਡੀਓ ਜਰਨਲਿਸਟ ਰਵਿੰਦਰ ਦੇ ਨਾਲ ਲਿਵਿੰਗ ਇੰਡੀਆ ਦੇ ਲਈ chandigarh ਤੋਂ ਹਰਸਿਮਰਤ।